ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਆਪਾਂ ਕਰਦੇ ਪਏ ਹਾਂ 855, ਦਿਲਾਂ ਦੀ ਧੜਕਣ ਜਿਹੜਾ ਸ਼ਾਨ 4x4 ਤੇ ਉਹ ਬੜਾ ਪ੍ਰੀਤ। ਹੋਰ ਕੁਝ ਨਹੀਂ, ਬਸ ਇਕੱਲੇ ਆਹ ਦੋ ਟਰੈਕਟਰ ਹੀ ਆਪਣੇ ਕੋਲੇ। ਇਹ ਰਿਮੋਟ ਵਾਲਾ 4x4, ਜਾਨ ਬਹੁਤ ਹੈ ਯਾਰ। ਪੂਰਾ ਵਧੀਆ ਬਣਿਆ, ਪੂਰਾ ਘੈਂਟ। ਤੇ ਇੱਕ ਹੋਰ ਬਣਾਉਣਾ ਆਪਾਂ New ਹਾਲੈਂਡ, ਤੇ ਉਹਦੀ ਬਸ ਤਿਆਰੀਆਂ ਕਰਦੇ ਹਾਂ। ਇਹ ਅੱਜ ਫੜਾ ਦੇਣਗੇ, ਕੱਲ੍ਹ ਨੂੰ ਫੜਾ ਦਾਂਗੇ ਜਾਂ ਅੱਜ ਫੜਾ ਦਾਂਗੇ। ਇੱਥੇ ਨੇੜੇ ਫੜਾਉਣਾ ਆਪਾਂ, ਹਨਾ, ਬਾਈ ਹੈਂਡ ਹੀ ਫੜਾ ਕੇ ਆਵਾਂਗੇ, ਤਾਂ ਕਰਕੇ ਕੋਰੀਅਰ ਦੀ ਲੋੜ ਹੀ ਨਹੀਂ। ਤੇ ਬਸ ਇਹ ਹੋ ਜਾਊਗਾ ਆਪਣਾ ਕੰਪਲੀਟ, ਹੋ ਗਏ, ਹੋ ਹੀ ਗਿਆ, ਹੋ ਜਾਊਗਾ ਕਿ ਕੋਈ ਹੈ ਨਹੀਂ ਬਸ ਇੱਥੇ ਕਰਨ ਵਾਲਾ ਹੋਰ ਕੁਝ ਵੀ। ਮਾੜਾ ਮੋਟਾ ਤਾਂ ਇੱਕ ਥਾਂ ਤੇ ਜੇ ਕੋਈ ਹੋਇਆ ਵੀ ਤਾਂ ਅਵਲੀ ਤਾਂ ਹੈ ਹੀ ਨਹੀਂਗਾ, 100% ਹੋ ਹੀ ਗਿਆ, ਸਭ ਕੁਝ ਕਰਤਾ। ਮਗਰ ਲਿਫਟ ਵਗੈਰਾ ਵੀ ਲੱਗ ਗਈ, ਟਾਇਰ ਵੀ ਪੈ ਗਏ, ਸਭ ਕੁਝ। ਬਸ ਰੀਲਾਂ ਤੇ ਫੋਟੋਆਂ ਇੱਕ ਬਣਾਉਣੀਆਂ ਆਪਾਂ, ਰੀਲ ਬਣਾ ਲਈਏ ਦੋ ਤਿੰਨ ਤੇ ਮੁੜ ਕੇ ਇੰਸਟਾਗ੍ਰਾਮ ਤੇ ਦੇਖਿਓ ਆਪਣੇ ਪਾਵਾਂਗੇ। ਇੱਕ ਆ ਇਹਦੀ ਸ਼ੋ ਫਿੱਟ ਕਰਨ ਲਈ, ਬਸ ਸ਼ੋ ਫਿੱਟ ਕਰਨੀ ਆ, ਇਹ ਮਾੜੀ ਫੈਕ ਅੱਗੇ ਲਾ ਦਾਂਗੇ ਅੱਗੇ ਤੇ ਬਸ ਫਿੱਟ ਹੋ ਜੂਗੀ। ਵੈਸੇ ਨਹੀਂ ਤਾਂ ਨਾ ਵੀ ਲੱਗੇ ਤਾਂ ਵਧੀਆ, ਕਿਉਂਕਿ ਕਈ ਵਾਰ ਚੱਕਣੀ ਚੁੱਕਣੀ ਪੈ ਜੇ, ਚੱਕ ਕੇ ਆਪਾਂ ਵੀ ਕੀ ਕਰਨੀ ਵੈਸੇ। ਤੇ ਆ ਮੂਹਰੇ ਟਾਇਰ ਆ ਪਾਏ ਆ, ਮਗਰ ਆ ਸੋਹਣਾ ਲੱਗਦਾ ਯਾਰ, ਹਨਾ। ਤੇ ਬਸ ਆਹੀ ਸੀਗਾ ਅੱਜ ਬਣਾਈ ਜਾਂਦੇ। ਤੇ ਆ ਹੁਣ ਮੋਟਰ ਅਗਲੇ 'ਚ ਯੂਜ਼ ਕਰਾਂਗੇ। ਇੱਕ ਆ ਮੈਂ ਫਰੰਟ ਐਕਸਲ ਬਣਾਇਆ ਸੀਗਾ ਹੋਰ ਮਾਡਲ ਦਾ, ਮਤਲਬ ਕਿ ਇਹਦੇ ਲਾਉਣਾ ਸੀ, ਪਰ ਇਹਦੇ ਯਾਰ ਫਿੱਟ ਨਹੀਂ ਆਇਆ ਜੁਗਾੜ, ਮੈਨੂੰ ਸਹੀ ਨਹੀਂ ਲੱਗਿਆ, ਇਸ ਕਰਕੇ ਚਲੋ ਵੇਖਾਂਗੇ ਜੇ ਆਪਣੇ ਹਾਲੈਂਡ ਦੇ ਵਧੀਆ ਮਤਲਬ ਕਿ ਫਿੱਟ ਆ ਗਿਆ ਤਾਂ। ਇੱਕ ਤੇ ਮੈਨੂੰ ਬੈਰਿੰਗ ਨਹੀਂ ਮਿਲੇ, ਸਾਰਿਆਂ ਨਾਲੋਂ ਮੇਨ ਵੱਡੀ ਪ੍ਰੋਬਲਮ ਇੱਥੇ ਬੈਰਿੰਗ ਪੈਣਗੇ ਇਹਦੇ, ਫੇਰ ਟਾਇਰ ਚੜੂਗਾ। ਫਿਰ ਬੈਰਿੰਗ ਨਹੀਂ ਮਿਲੇ, ਫਿਰ ਮੈਂ ਕਿਹਾ ਯਾਰ ਐਂ ਟਾਇਰਾਂ ਦੇ ਬਣਾਉਣ ਦਾ ਕੋਈ ਫਾਇਦਾ ਨਹੀਂ, ਇਸ ਕਰਕੇ ਤਾਂ ਕਰਕੇ ਤਾਂ ਮੈਂ ਇਹਨੂੰ ਕੈਂਸਲ ਕਰਤਾ, ਠੀਕ ਹੈ ਨਾ। ਤੇ ਬਸ ਆਹ ਕਰੀ ਜਾਂਦੇ ਆ। ਤੇ ਹਜੇ ਇੱਕ ਉਹਦਾ ਵੀ ਨੰਬਰ ਲਾਉਣਾ ਯਾਰ, ਰਿਮੋਟ ਰਮਾਟ ਆਇਆ ਪਿਆ, ਸਾਰਾ ਕੁਝ ਆਇਆ ਪਿਆ, ਰਿਮੋਟ ਆਇਆ ਪਿਆ ਇਹਦਾ, ਤੇ ਹਜੇ ਉਹਦਾ ਨੰਬਰ ਨਹੀਂ ਲੱਗਿਆ। ਹੁਣ ਨੰਬਰ ਉਹਦਾ ਜਾਂ ਤਾਂ ਫਿਰ ਹਾਲੈਂਡ ਤੋਂ ਬਾਅਦ ਲਾਵਾਂਗੇ ਤੇ ਜਾਂ ਵਿੱਚ ਹੀ ਉਹਦੇ ਘਾਚਾ ਮੂਚਾ ਕਰ ਲੈਣੇ, ਹਨਾ। ਤੇ ਬਸ ਹਾਲੈਂਡ ਤੇ ਕਰਦੇ ਆ ਤਿਆਰੀਆਂ, ਇਹਨੂੰ ਫੜਾ ਆਉਣੇ ਆ ਅੱਜ ਜਾਂ ਕੱਲ੍ਹ ਫੜਾ ਦਾਂਗੇ। ਤੇ ਆਹ ਮੋਟਰ ਨੂੰ ਕਰਦੇ ਆ ਅਪਡੇਟ, ਕਿਉਂਕਿ ਹਾਈ ਸਪੀਡ ਬਣਾਉਣੀ ਆ ਇਹਨੂੰ, ਇਸ ਕਰਕੇ। ਤੇ ਇਹਦੇ 'ਚ ਵੀ ਆਹੀ ਲੱਗੀ ਆ ਸੇਮ, ਸਾਰਾ ਸਿਸਟਮ ਓਕੇ ਰੱਖੀ ਦਾ ਸਿਸਟਮ ਆਪਾਂ ਘੈਂਟ ਕਰਕੇ। ਚਲੋ ਓਕੇ ਜੀ, ਬਣਾ ਕੇ ਰੀਲਾਂ ਰੂਲਾਂ ਇੱਕ ਦੋ, ਹਨਾ, ਫਿਰ ਭੇਜਦੇ ਆ ਇਹਨੂੰ ਵੀ, ਫੜਾ ਕੇ ਆਉਣੇ ਆ। ਲੋ ਜੀ, ਆ ਗਏ ਸੈਟਅਪ ਤੇ। ਇੱਕ ਆ ਨਵੀਂ ਚੀਜ਼ ਲਿਆਂਦੀ ਆਪਾਂ, ਮੈਟ ਇਹਦਾ ਜਿਹੜਾ ਕਟਿੰਗ ਮੈਟ ਹੁੰਦਾ, ਇਹ ਨਵਾਂ ਲਿਆਂਦਾ। ਤੇ ਇੱਧਰ ਮੈਂ ਸ਼ੁਰੂ ਕਰਤਾ ਟਰਾਲੀ ਦਾ ਕੰਮ। ਇਹ ਤੁਸੀਂ ਮਗਰਲੀ ਵੀਡੀਓ 'ਚ ਨਹੀਂ ਵੇਖਿਆ ਹੋਣਾ, ਠੀਕ ਹੈ ਨਾ। ਪੂਰੀ ਐਂਡ ਕੋਕਾ ਬਣਾਈ ਆ, ਇਹ ਹਜੇ ਤਾਂ ਰੈਡੀ ਹੋ ਜਾਂਦੀ ਆ। ਡਾਲਾ ਮੈਂ ਕੱਲ੍ਹ ਲਾਤਾ ਸੀ, ਪਰ ਪੱਟ ਤਾ ਹੁਣ ਮੈਂ, ਸਹੀ ਨਹੀਂ ਲੱਗਿਆ ਸੀ ਉਹ। ਆਹ ਇਹਦੇ ਕੁੰਡੇ ਲਾਤੇ ਮਗਰ ਬੈਕ ਤੇ। ਖੜ੍ਹ ਜਾਓ, ਕੈਮਰੇ ਸੈਟਿੰਗ ਕਰ ਲਈਏ। ਇੱਧਰ ਕੁੰਡਾ ਲਾਤਾ ਤੇ ਆਹ ਇੱਧਰ ਕੁੰਡਾ ਲਾਤਾ, ਠੀਕ ਹੈ ਜੀ। ਤੇ ਬਸ ਕਰਦੇ ਹੁਣ ਓਕੇ ਰਿਪੋਰਟਾਂ। ਤੇ ਇਹ ਬੈੱਡ ਵੀ ਲਾਵਾਂਗੇ, ਬੈੱਡ ਬਾਅਦ ਚ ਲਾਵਾਂਗੇ, ਪਹਿਲਾਂ ਆਪਾਂ ਥੱਲੇ ਹੱਲੇ ਘੈਂਟ ਜਿਹਾ ਬਣਾ ਲਾਂਗੇ, ਠੀਕ ਹੈ ਨਾ। ਸਭ ਕੁਝ ਓਕੇ ਜਮਾਂ, ਸਫਾਈ ਸਫੂਈ ਐਨ ਓਕੇ ਆ। ਕਿਸੇ ਵਾਸਤੇ ਨਹੀਂ ਬਣਾਉਂਦੇ ਪਏ, ਸੇਲ ਵੀ ਕਰ ਦਾਂਗੇ, ਪਰ ਫਿਲਹਾਲ ਮੈਂ ਆਪਦੇ ਵਾਸਤੇ ਬਣਾ ਰਿਹਾ। ਹੁਣ ਆਪਣੀ ਵੀਡੀਓ ਘੈਂਟ ਬਣਿਆ ਕਰਨਗੀਆਂ। ਮੈਂ ਵੀ ਨਾ ਥੱਲੇ ਸਾਰੇ ਤੇ ਮੈਟ ਵਿਛਾ ਦਾਂਗੇ ਲਿਆ ਕੇ, ਹਨਾ, ਵਧੀਆ ਜਿਹਾ ਘੈਂਟ ਜਿਹਾ। ਤੇ ਹੋਰ ਵੀ ਅਪਡੇਟ ਕਰਾਂਗੇ ਹੌਲੀ ਹੌਲੀ, ਹਜੇ ਕੇਰਾਂ ਸਮਾਂ ਨਹੀਂ ਲੱਗ ਰਿਹਾ, ਜਦੋਂ ਸਮਾਂ ਲੱਗਿਆ ਨਾ ਉਦੋਂ ਕਰਾਂਗੇ। ਮੈਂ ਥੋੜ੍ਹੀ ਮੋਟੀ ਕਰਾਂ ਕੰਪਲੀਟ, ਜਿੰਨੀ ਕੋਈ ਮੈਂ ਤੁਹਾਨੂੰ ਦੱਸੂਗਾ ਫਿਰ, ਹਨਾ। ਆਹ ਇਹਦਾ ਡਾਲਾ ਪਿਆ, ਡਾਲੇ ਤੇ ਵੀ ਮਾੜਾ ਮੋਟਾ ਕਰਨ ਵਾਲਾ ਕੰਮ। ਤੇ ਬਸ ਆਹ ਕਰਦੇ ਆ ਤੇ ਕਲਰ ਕਰਾਂਗੇ ਇਹ ਤੋਂ ਬਾਅਦ। ਲਓ ਜੀ, ਟਰਾਲੀ ਹੋ ਗਈ ਆਪਣੀ ਕੰਪਲੀਟ। ਤੇ ਆਹ ਇਹਦਾ ਬਣਾਤਾ, ਇਹਨੂੰ ਕੀ ਕਹਿੰਦੇ ਨੇ, ਭੁੱਲ ਗਿਆ ਮੈਂ ਤਾਂ, ਜੈਕ। ਜੈਕ ਮੂਹਰੇ ਜਿਹੜਾ ਨਾ ਥੱਲੇ ਅੱਗੇ ਖੜੂਗਾ। ਖੜ੍ਹ ਜਾਓ ਇੱਕ ਮਿੰਟ। ਇਹ ਵੈਸੇ ਬੜਾ ਉੱਚਾ, ਕਟਿੰਗ ਕਰਨੀ ਹਜੇ। ਤੇ ਬਸ ਇੱਕ ਪੇਂਟ ਰਹਿ ਗਿਆ, ਬਾਕੀ ਸਾਰਾ ਕੁਝ ਬਣ ਗਿਆ। ਇੱਕ ਦੋ ਚੀਜ਼ਾਂ 3D print ਕਰਨੀਆਂ ਇਹਦੀਆਂ, ਉਹ ਚੀਜ਼ਾਂ ਕਰ ਲਾਂਗੇ। ਇੱਕ ਟੂਲ ਬਾਕਸ ਲਾਉਣਾ 3D print ਕਰਕੇ, ਤੇ ਇੱਕ ਸਾਈਡ ਤੇ ਪੌੜੀ ਦੇਖ ਲਾਂਗੇ 3D print ਕਰਕੇ, ਜੇ ਕੋਈ ਲਾਉਣਾ ਹੋਈ ਤਾਂ ਬਸ। ਹੋਰ ਇੱਕ ਟਾਇਰ ਪਾਉਣੇ 3D print, ਹੋਰ ਆਪਾਂ ਕੁਝ ਨਹੀਂ ਕਰਨਾ। ਬਸ ਇਹਦੇ ਟਾਇਰ ਹੁਣ ਦੇਖਣੇ ਆ ਕਿ ਮਤਲਬ ਕਿ ਪਹਿਲਾਂ ਟਾਇਰ ਪ੍ਰਿੰਟ ਕਰਾਂਗੇ, ਟਾਇਰ ਪ੍ਰਿੰਟ ਕਰਕੇ ਵਿਚਾਲੇ ਇਹਦੇ ਐਕਸਲ ਲਾ ਕੇ ਸਾਰਾ, ਹਨਾ, ਫੇਰ ਇਹਨੂੰ ਪੇਂਟ ਕਰਾਂਗੇ। ਇੱਕ ਇਹਦੇ ਸਾਈਡ ਤੇ ਉਹ ਲਾਉਣੀ, ਸੌਰੀ, ਭਈ ਆਹ ਮੈਂ ਲਿਆਉਣ ਵਾਲੀਆਂ ਤਾਰਾਂ ਆਈਆਂ, ਇੱਥੇ ਲੱਗ ਜਾਣੀਆਂ, ਇਹ ਨਾਲ ਥੋੜ੍ਹੀ ਸੋਹਣੀ ਬਣ ਜੂਗੀ। ਬਸ ਆਹ ਦੋ ਚੀਜ਼ਾਂ ਰਹਿ ਗਈਆਂ, ਇੱਕ ਤਾਂ ਫਰੰਟ ਐਕਸਲ ਰਹਿ ਗਿਆ ਇਹਦਾ ਤੇ ਇੱਕ ਤਾਰਾਂ ਲਾਉਣਾ ਰਹਿ ਗਈਆਂ, ਹੋਰ ਬਾਕੀ ਕੰਪਲੀਟ ਆ ਸਾਰੀ, ਬਸ ਕਲਰ ਹੀ ਕਰਨਾ। ਟਰਾਲੀ ਬਹੁਤ ਸੋਹਣੀ ਬਣੀ ਯਾਰ। ਬਾਕੀ ਨਾ ਜੋ ਕਲਰ ਕੁਲਰ ਹੋ ਗਿਆ, ਸਟਿੱਕਰ ਸਟੁੱਕਰ ਲੱਗ ਗਏ, ਪੂਰੀ ਐਨ ਕੋਕਾ ਵਾਇਆ, ਸਾਰੇ ਮਗਰ ਲਾ ਤੇ, ਠੀਕ ਆ, ਅੱਗੇ ਵੀ ਲਾ ਤੇ, ਤੇ ਹੁੱਕ ਵੀ ਲਾਤੀ। ਤੇ ਬਸ ਆਹ ਇਹਦੀ ਜਿਹੜੀ ਰੌਡ ਆ ਇਹਦੇ ਵਿੱਚ ਪਊਗੀ ਇੱਥੇ, ਇਹਨੂੰ ਵੀ ਪੇਂਟ ਕਰਤਾ, ਇਹਨੂੰ ਬਲੈਕ ਕੀਤਾ, ਕਿਉਂਕਿ ਬਾਕੀ ਆਪਾਂ ਦੇਖਾਂਗੇ ਬਲੂ ਕਰਾਂਗੇ ਜਾਂ ਰੈੱਡ। ਬਲੂ ਮੇਰੇ ਕੋਲੇ ਓਰੀਜਨਲ ਕਲਰ ਪਿਆ ਸਵਰਾਜ ਦਾ, ਠੀਕ ਹੈ, ਤੇ ਦੂਜਾ ਲਿਆਉਣਾ ਪਊਗਾ ਆਪਾਂ ਨੂੰ। ਮੈਨੂੰ ਐਂ ਕਿ ਚੱਲ ਕੇਰਾਂ ਬਲੂ ਨਾਲ ਹੀ ਸਾਰ ਲਾਂਗੇ ਨਾ, ਕਰ ਲਾਂਗੇ, ਕਿਉਂਕਿ ਰੈੱਡ ਵੀ ਵੈਸੇ ਤਾਂ ਗ੍ਰੀਨ, ਤਿੰਨੇ ਕਲਰ ਹੀ ਚੱਲ ਪੈਣਗੇ, ਵੇਖਾਂਗੇ। ਬਾਕੀ ਮੇਰੀ ਸਕੀਮ ਹੈਗੀ ਆ ਇੱਕ ਟਰਾਲੀ ਹੋਰ ਬਣਾਉਣ ਦੀ, ਠੀਕ ਹੈ। ਇਹ ਫੋਰ ਸੇਲ ਵੀ ਹੈ, ਜੇ ਕਿਸੇ ਨੇ ਲੈਣੀ ਹੈ ਕੰਟੈਕਟ ਕਰ ਲਿਓ ਆਪਾਂ ਨੂੰ ਇੰਸਟਾਗ੍ਰਾਮ ਤੇ, ਠੀਕ ਹੈ। ਤੇ ਫੋਰ ਸੇਲ ਵਾਸਤੇ ਬਣਾਉਣਾ, ਵੈਸੇ ਤਾਂ ਮੈਂ ਆਪਦੇ ਵਾਸਤੇ ਬਣਾਈ ਆ, ਕਿਉਂਕਿ ਇੱਕ ਦੋ ਰੀਲਾਂ ਪਾਵਾਂਗੇ ਨਾ ਤੇ ਵਧੀਆ ਬਣੂਗੀ। ਤੇ ਟਰੈਕਟਰ ਟਰੂਕਟਰ ਮਗਰ ਪਾ ਕੇ ਵੀਡੀਓ ਬਣਾ ਲਾਂਗੇ ਬਸ। ਤੇ ਫੋਰ ਸੇਲ ਵੀ ਕਰ ਦਾਂਗੇ ਆਪਾਂ ਨਾ, ਸੇਲ ਵਾਸਤੇ ਹੀ ਕਰਦੇ ਚੀਜ਼ਾਂ ਆਪਾਂ ਜ਼ਿਆਦਾ ਬਣਾਉਣੇ ਆ।
ਤੇ ਅੱਜ ਦੂਜਾ ਦਿਨ ਲੱਗ ਗਿਆ ਇਹਨੂੰ ਮੈਨੂੰ, ਤੇ ਦੂਜੇ ਦਿਨ ਸਮਝ ਲਓ ਕੰਪਲੀਟ ਹੋ ਗਈ, ਕਿਉਂਕਿ ਮੇਰੇ ਕੋਲ ਤਾਰਾਂ ਹੁੰਦੀਆਂ ਤੇ ਟਾਇਰ ਬਣੇ ਹੁੰਦੇ, ਮੇਰੇ ਕੋਲ ਕੰਪਲੀਟ ਸੀ ਦੂਜੇ ਦਿਨ। 2 ਦਿਨਾਂ 'ਚ ਬਣਾਤੀ ਮੈਂ, ਪੇਂਟ ਕਰਕੇ ਤੇ ਬਾਅਦ ਭੇਜ ਦੇਣੀ ਇਹਨੂੰ। ਤੇ ਇਹਨੂੰ ਬਿੱਡ ਵੀ ਲਾਵਾਂਗੇ ਆਪਾਂ, ਹਨਾ। ਪਹਿਲਾਂ ਹੀ ਦੇਖਦੇ ਹਾਂ ਰੱਖ ਕੇ ਕੀ ਰਿਸਪੌਂਸ ਮਿਲਦਾ ਆਪਾਂ ਨੂੰ, ਹਨਾ। ਤੇ ਬਾਕੀ ਆਪਾਂ ਇਹਨੂੰ ਉਹ ਵੀ ਕਰਾਂਗੇ, ਬਿੱਡ ਵੀ ਲਾਵਾਂਗੇ। ਚਲੋ ਮੈਂ ਹੁਣ ਇਹਨੂੰ ਕਿਰਾਂ ਇਹਦੇ ਟਾਇਰ ਟੂਰ ਬਣਾਵਾਂ ਨਾ, ਸਾਈਜ਼ ਸੂਈਜ਼ ਦੇਖਾਂ ਕਿੰਨਾ ਕੁ ਕਿਵੇਂ ਰੱਖਣਾ, ਬਾਅਦ ਚੋਂ ਇਹਨੂੰ ਪੇਂਟ ਕਰਦੇ ਹਾਂ ਆਪਾਂ। ਲੋ ਬਈ, ਮੱਥੇ ਬੰਨ੍ਹਣ ਆਏ ਸੀਗੇ ਤੇ ਨਾਲ ਨਾਲ ਐਂ ਵੀ ਲਾਤਾ, ਕਿਉਂਕਿ ਖਾਲੀ ਸੀ ਨਾ। ਤੇ ਚੱਲ ਡੱਕੇ ਲੱਗ ਜਾਂਦੇ, ਡੱਕੇ ਫਿਰ ਖਾਲੀ 'ਚ ਵੀ ਲੱਗ ਜਾਂਦੇ, ਪਰ ਖਾਲੀ 'ਚ ਖੜਦੇ ਨਹੀਂ ਡੱਕੇ। ਘਰ ਕੋਲੇ ਸੱਜ ਮੌਸਮ ਹੋਇਆ ਪਿਆ ਐਨ ਪੂਰਾ ਮੀਂਹ ਵਾਲਾ, ਤੇ ਪਰ ਗਰਮੀ ਫੁੱਲ ਆ ਜਮਾਂ ਐਨ, ਬਹੁਤ ਗਰਮੀ ਆ, ਤਾਂ ਵੱਜਿਆ ਪੈਣਾ, ਸਾਹ ਨਹੀਂ ਆਉਂਦਾ ਜਮਾਂ, ਪੱਤਾ ਵੀ ਨਹੀਂ ਹਿਲਦਾ ਪਿਆ। ਤੇ ਝੋਨਾ ਲਾਉਣਾ, ਝੋਨਾ ਲਾਵਾਂਗੇ ਆਪਾਂ ਅਗਲੀ ਵਾਰੀ 'ਚ ਐਤਵਾਰ ਨੂੰ। ਆ ਵੀਰਵਾਰ ਅੱਜ, ਸ਼ੁੱਕਰ ਸ਼ਨੀ, ਸ਼ੁੱਕਰ ਸ਼ਨੀ ਐਤ ਸੋਮ, ਸੋਮ ਲਾਵਾਂਗੇ ਆਪਾਂ 4-5 ਦਿਨਾਂ ਨੂੰ ਇਹ। ਤੇ ਹੁਣ ਮੌਸਮ ਆਇਆ ਕਿ ਹਜੇ 2 ਕੁ ਦਿਨ ਹੋਰ, 3 ਦਿਨ ਟੱਪ ਜਾਂਦੇ ਨਾ, ਫਿਰ ਮੀਂਹ ਆ ਜਾਂਦਾ, ਆਪਾਂ ਨੂੰ ਫਾਇਦਾ ਸੀਗਾ। ਕਿਉਂਕਿ ਫਿਰ ਵੈਸੇ ਦੂਜਿਆਂ ਨੂੰ ਨਹੀਂ ਫਾਇਦਾ ਨਾ, ਜਿਹੜੇ ਉਹ ਲੱਗੀ ਜਾਂਦੇ ਆ, ਹੈਂ, ਉਹਨਾਂ ਨੂੰ ਨਹੀਂ ਫਾਇਦਾ ਜਿਹੜੇ ਉਹ ਲੱਗੀ ਜਾਂਦੇ, ਤਾਂ ਕਰਕੇ। ਆ ਬਸ ਮੱਥੇ ਬੰਨ੍ਹੇ ਸੀ ਤੇ ਨਾਲੇ ਖਾਲੀ ਭਰ ਦੇਣਾ। ਬੰਨ੍ਹੇ ਕੱਲੇ ਮੱਥੇ ਦੀ ਖਾਲੀ ਦਾ, ਮੈਂ ਕਿਹਾ ਚਲੋ ਹਨਾ, ਡੱਕੇ ਲੱਗ ਤਾਂ ਜਾਂਦੇ ਆ, ਪਰ ਖੜਦੇ ਨਹੀਂ। ਇੱਕ ਉਹ ਜਵਾਰ ਵਾਲਾ ਪੱਠਿਆਂ ਦਾ, ਉਹਦੇ ਵੱਟ ਤੇ ਮਾੜੀ ਮਾੜੀ ਸਬਰ ਗੱਤੇ ਨਾਲ ਲਾ ਦਾਂਗੇ। ਕੰਮ ਤਾਂ ਬਹੁਤ ਆ ਗਿਆ। ਡੋਲੀਆਂ ਦੂੜੀਆਂ ਰਲਾਉਣ ਨੂੰ ਵਧੀਆ, ਨਾਲੇ ਹੌਲਾ ਜੁਗਾੜ ਆ। ਸੌਦਾ ਸਾਰਾ 300 ਰੁਪਏ ਦਾ ਹੀ ਆ। ਕਹੀ ਕੂਹੀ ਨਾਲ ਜਾਂ ਹੋਰ ਸਬਰ ਗੱਤੇ ਭਾਰਾ ਹੋ ਜਾਂਦਾ, ਸਟੀਲ ਜੀ ਦਾ ਹੌਲਾ ਜੁਗਾੜ ਵਧੀਆ। ਨਾਲੇ ਜੇ ਲੱਕੜ ਲੁੱਕੜ ਦਾ ਵਾਹਾ ਹੁੰਦਾ, ਐਵੇਂ ਹੱਥਾਂ 'ਚ ਵੱਜੀ ਜਾਂਦਾ, ਨਹੀਂ ਤਾਂ ਵਧੀਆ। ਬਾਕੀ ਸੁਹਾਗਾ ਮਾਰਤਾ ਸੀ ਇਹਦੇ 'ਚ, ਕੱਦੂ ਦੀਆਂ ਕੋਈ ਸਕੀਮਾਂ ਨਹੀਂ ਆ। ਮੌਸਮ ਓਕੇ ਆ, ਤੜਕੇ ਆਈ ਸੀ ਭੂਰ ਜੀ ਥੋੜ੍ਹੀ ਥੋੜ੍ਹੀ, ਤੇ ਪਰ ਲੱਗਦਾ ਨਹੀਂ ਹੁਣ। ਹੁਣ ਉਹ ਉਧਰ 'ਚ ਲੱਗਦਾ, ਉਹ ਉੱਥੇ ਕੀ ਆਪਣੇ ਅਗਲੇ ਖੇਤ ਮੀਂਹ ਪਈ ਜਾਂਦਾ ਲੱਗਦਾ ਇੱਥੋਂ, ਕਿਉਂਕਿ ਧੁੰਦ ਜੀ ਬਣ ਗਈ ਨਾ। ਬਾਕੀ ਧੁੰਦ ਤੇ ਚਾਰ ਚੁਫੇਰੇ ਦੀਂਹਦੀ ਆ, ਹਨਾ, ਮੌਸਮ ਕਰਕੇ। ਅੱਜ ਤਾਂ ਹੈਗੇ ਚਾਂਸ, ਬਾਕੀ ਨੈੱਟ ਤੇ ਦੇਖਦੇ ਆ ਕੀ ਚਾਂਸ ਵਿਖਾਉਂਦਾ। ਆ ਬੰਨ੍ਹ ਕਰ ਗਏ, ਖਾਲੀ ਭਰ ਗਏ। ਫੁੱਲ ਹਵਾ ਚੱਲਦੀ, ਹਵਾ ਰੁਕ ਜੇ ਨਾ ਫਿਰ ਵੀ। ਇਹ ਆਇਆ ਵੀ ਮਲੋਟ ਵਾਲੇ ਪਾਸਿਓਂ ਤੇ ਆਪਣੇ ਆਉਂਦਾ ਵੀ ਮਲੋਟ ਵਾਲੇ ਪਾਸਿਓਂ। ਜਿਹੜਾ ਮਲੋਟ ਆਊਗਾ, ਉਹ ਆਪਣੇ ਮੀਂਹ ਆਊਗਾ। ਹੋਰ ਇੱਧਰੋਂ ਟੱਪਾ ਦਿਉਣ ਖੇੜਾ ਜਾਂ ਡੱਬਵਾਲੀ ਜਾਂ ਸਾਲ, ਇੱਧਰੋਂ ਕਿਤੋਂ ਨਹੀਂ ਮੀਂਹ ਆਉਂਦਾ, ਬਹੁਤ ਘੱਟ ਚਾਂਸ। ਜਿਹੜਾ ਮਲੋਟ ਵਾਲਾ ਹੁੰਦਾ, ਇਹ ਪੱਕਾ ਮੀਂਹ।
ਤੇ ਬੱਦਲ ਟੱਪ ਗਿਆ। ਮੈਂ ਨਾ ਵੱਟ ਬੰਨੇ ਸੀ, ਮੈਂ ਕਿਹਾ ਚੱਲ ਕੇਰਾਂ ਵੱਟ ਬੰਨ੍ਹ ਲਾਂ, ਮੀਂਹ ਮੂੰਹ ਆ ਗਿਆ ਫੇਰ ਫੋਨ ਕੱਢਿਆ ਜਾਣਾ। ਤਾਂ ਕਰਕੇ ਬੱਦਲ ਬਹੁਤ ਜ਼ਿਆਦਾ ਚੜ੍ਹ ਕੇ ਆਇਆ ਸੀ, ਕੋਸ਼ਿਸ਼ ਫੋਨ ਆਇਆ ਸੀ ਵਿੱਚ। ਤੇ ਆਪਣੀ ਬਸ ਇੱਕ ਵਾਰੀ ਸਪਰੇਅ ਕੀਤੀ ਇਹਦੇ ਤੇ, ਸਪਰੇਅ ਉਹ ਵੀ ਜਿਹੜੀ ਇਹਦੇ ਨਾਲ ਦਿੱਤੀ ਸੀ ਕੰਪਨੀ ਨੇ, ਉਹ ਦਿੱਤੀ ਆ। ਉਹ ਕੀਤੀ ਸੀ ਜਾਂ ਰੇਹ ਪਾਈ ਥੋੜ੍ਹੀ ਮੋਟੀ ਯੂਰੀਆ, ਮਤਲਬ ਕਿ ਹਫ਼ਤੇ 10 ਦਿਨਾਂ ਤੋਂ ਪਾ ਦਿੰਦੇ ਸੀਗੇ ਥੋੜ੍ਹੀ ਮੋਟੀ। ਹਾਂ, ਬੱਦਲ ਬਣ ਗਿਆ। ਅੱਜ ਤਾਂ ਨਜ਼ਾਰਾ ਹੀ ਆ ਜਾਵੇ। ਮੁੜਕ ਮੁੜਕ ਕੇ ਹੋ ਗਿਆ ਬੰਦਾ, ਤੇ ਹੁਣ ਵੀ ਮੁੜਕਾ ਨਹੀਂ ਸੁਣਦਾ। ਅੱਗ ਨੂੰ ਬੁਝਾ ਕੇ ਮਾੜੀ ਜਿਹੀ ਫਿਰ ਲਾਵਾਂਗੇ। ਵੇਖੋ ਬੱਦਲ ਪੂਰਾ ਐਨ ਓਕੇ ਬਣਿਆ ਪਿਆ। ਲਓ ਜੀ, ਟਰਾਲੀ ਕਰਤੀ ਆਪਾਂ ਰੈਡੀ ਆਪਣੀ। ਟਾਇਰ, ਓਹੋ, ਸੌਰੀ ਸੌਰੀ, ਟਾਇਰ ਟੂਰ ਲਾ ਕੇ, ਠੀਕ ਹੈ। ਤੇ ਅੱਗੇ ਡਹੀ ਵੀ ਲਾਤੀ, ਸਾਈਡ ਤੇ ਆ ਵੀ ਲਾਤੀ, ਗ੍ਰਿਲ ਵੀ ਲਾਤੀ, ਠੀਕ ਹੈ। ਬੈਕ ਤੇ ਤਾਂ ਉਹਦੇ ਵੇਖੇ ਸੀ ਨਾ, ਅੱਜ ਗ੍ਰਿਲ ਲਾਈ ਆ ਤੇ ਟਾਇਰਾਂ ਵਾਲਾ ਬਣਾਇਆ ਅਸੈਂਬਲ ਹਿੱਸਾ, ਠੀਕ ਹੈ, ਤੇ ਡਹੀ ਲਾਈ ਆ ਤੇ ਬਸ ਹੋਰ ਚੀਜ਼ਾਂ ਨਹੀਂ। ਬਸ ਹੁਣ ਪੇਂਟ ਜੌਬ ਲਈ ਰੈਡੀ ਆ। ਇੱਕ ਇਹਦੇ ਲਈ ਬਸ ਆਹ ਆਪਾਂ ਉੱਤੇ ਬਣਾਈ ਸੀਗੀ ਰੋਡ, ਇਹਨੂੰ ਆਪਾਂ ਵਿੱਚ ਫਸਾ ਦਈਏ। ਓਹੋ, ਹੁਣ ਉਹ ਬਲੈਕ ਜਾਨ ਤਾਂ ਰੱਖੀ ਕਿਉਂਕਿ ਇਹ ਫਿਰ ਅਲੱਗ ਜਿਹੀ ਜਚੂਗੀ ਨਾ। ਇਹਦਾ ਆਪਾਂ ਕਰਨਾ ਬਲੂ ਕਲਰ ਤੇ ਬਲੂ ਕਲਰ 'ਚ ਘੈਂਟ ਲੱਗੂਗੀ, ਠੀਕ ਹੈ ਨਾ, ਪੂਰੀ ਐਨ ਓਕੇ ਲੱਗੂਗੀ। ਬਸ ਹੁਣ ਇਹਦੀਆਂ ਦੋ ਤਿੰਨ ਰਹਿ ਗਈਆਂ ਚੀਜ਼ਾਂ, ਇੱਕ ਤਾਂ ਪੌੜੀ ਬਣਾਉਣੀ ਸਾਈਡ ਤੇ, ਠੀਕ ਹੈ, ਤੇ ਇੱਕ ਟੂਲ ਲਾਉਣਾ ਆਪਾਂ ਸਾਈਡ ਤੇ ਥੱਲੇ, ਤੇ ਉਹ ਆਪਾਂ ਬਣਾਵਾਂਗੇ 3D print. ਤੇ ਟਾਇਰ ਬਣਾ ਤੇ ਆਪਾਂ ਤੇ ਡਬਲ, ਇਹ ਤਾਂ ਕਿਰਾਂ ਕਸੇ ਨਹੀਂ ਹਜੇ, ਢਿੱਲੇ ਫਿਰਦੇ ਆ। ਹੁਣ ਦੇਖੋ, ਹੁਣ ਸਹੀ ਹੋਣਗੇ।